ਚੋਰੀ 'ਚ ਖਤਰਾ ਹੈ, ਦੁਰਾਚਾਰ ਦੇ 'ਚ ਖਤਰਾ ਹੈ, ਕਤਲੋ ਗਾਰਤ ਦੇ 'ਚ ਖਤਰਾ ਹੈ, ਠੱਗੀ ਬੇਈਮਾਨੀ ਦੇ 'ਚ ਖਤਰਾ ਹੈ। ਤਾਂ ਮਨੁੱਖ ਬੜੀ ਸਾਵਧਾਨੀ ਨਾਲ ਕਰਦਾ, ਬੜੀ ਇਕਾਗਰਤਾ ਨਾਲ ਕਰਦਾ, ਬੜੀ ਸੋਚ ਸਮਝ ਕੇ ਕਰਦਾ ਹੈ। ਬਾਣੀ ਪੜ੍ਹਨੀ, ਕੀ ਬਾਣੀ ਪੜ੍ਹਨੀ, ਜਿਵੇਂ ਘਾਸ ਕੱਟਣੀ ਇਸ ਤਰ੍ਹਾਂ ਐਨ ਪੜ੍ਹ, ਪਤਾ ਹੀ ਨਹੀਂ ਚੱਲਿਆ ਕਿੱਥੋਂ ਸ਼ੁਰੂ ਹੋਈ, ਕਿੱਥੇ ਸਮਾਪਤੀ ਕਰ ਦਿੱਤੀ। ਕੋਈ ਸਾਵਧਾਨੀ ਨਹੀਂ, ਕੋਈ ਇਕਾਗਰਤਾ ਨਹੀਂ। ਮੈਂ ਇਸ ਵਿਸ਼ੇ ਦੇ ਉੱਤੇ ਇੱਕ ਸ਼ਹਿਰ ਦੇ ਵਿੱਚ ਕੋਈ 11 ਦਿਨ ਬੋਲਿਆ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੇਤ। ਜਿਵੇਂ ਮੈਂ ਹੁਣ ਇਹਨਾਂ ਦੋ ਪੰਕਤੀਆਂ ਨੂੰ ਚੁਣਿਆ, ਪਵਨ ਗੁਰੂ ਪਾਣੀ ਪਿਤਾ, ਤੋ ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੇਤ। 11 ਦਿਨ ਮੈਂ ਵਿਆਖਿਆ ਕਰਦਾ ਰਿਹਾ ਤੇ ਮੈਂ ਕਿ ਖਤਰੇ ਤੋਂ ਬਿਨਾਂ ਮਨ ਦੀ ਇਕਾਗਰਤਾ ਹੁੰਦੀ ਨਹੀਂ, ਨਹੀਂ ਹੁੰਦੀ, ਸਾਵਧਾਨੀ ਨਹੀਂ ਹੁੰਦੀ। ਇੱਕ ਬਹੁਤ ਹੀ ਪੜ੍ਹੇ ਲਿਖੇ ਸੱਜਣ ਨੇ, ਜਿਸ ਨੇ ਆਪਣੀਆਂ ਡਿਗਰੀਆਂ ਵੀ ਨਾਲ ਉੱਪਰ ਛਾਪੀਆਂ ਹੋਈਆਂ ਸਨ, ਚਿੱਠੀ ਭੇਜੀ। ਕਹਿਣ ਲੱਗੇ, ਨਾਮ ਜਪਣ ਲੱਗੇ ਕਿਹੜੇ ਖਤਰੇ ਨੂੰ ਜਨਮ ਦੇਈਏ ਜਿਹੜਾ ਤੁਸੀਂ ਕਹਿੰਦੇ ਹੋ? ਪੁੱਛਣ ਦੇ ਚ ਤਰਕ ਸੀ, ਤਰਕ ਕੀ ਆਖੇ, ਕੁਤਰਕ ਸੀ। ਔਰ ਜੋ ਬੜੀਆਂ ਬੜੀਆਂ ਸਨਦਾਂ ਸਨ ਉਹਦੇ ਕੋਲ, ਪ੍ਰਮਾਣ ਪੱਤਰ ਸਨ, ਜਿਹਦੀਆਂ ਫੋਟੋ ਕਾਪੀਆਂ ਉਸਨੇ ਨਾਲ ਭੇਜੀਆਂ ਮੈਨੂੰ। ਮੈਂ ਇੰਨਾ ਪੜ੍ਹਾ ਲਿਖਾ, ਮਾਮੂਲੀ ਇਨਸਾਨ ਨਹੀਂ ਹਾਂ, ਇਸ ਵਾਸਤੇ ਜਵਾਬ ਮੈਨੂੰ ਧਿਆਨ ਨਾਲ ਦੇਣਾ। ਉਹਨੇ ਇਹ ਲਿਖਿਆ, ਨਾਮ ਜਪਣ ਲੱਗਿਆ ਫਿਰ ਕਿਹੜਾ ਖਤਰਾ ਪੈਦਾ ਕਰੀਏ, ਕਿਉਂਕਿ ਤੁਸੀਂ ਕਹਿੰਦੇ ਹੋ ਖਤਰੇ ਤੋਂ ਬਿਨਾਂ ਧਿਆਨ ਜੁੜਦਾ ਨਹੀਂ, ਇਕਾਗਰਤਾ ਬਣਦੀ ਨਹੀਂ, ਸਾਵਧਾਨੀ ਬਣਦੀ ਨਹੀਂ। ਉਹਦੇ ਕਹਿਣ ਦੇ ਢੰਗ ਦੇ ਵਿੱਚ ਇਹ ਸਾਫ਼ ਜ਼ਾਹਿਰ ਹੋ ਰਿਹਾ ਸੀ ਕਿ ਉਹ ਮਹਿਸੂਸ ਕਰਦਾ ਸੀ ਮੈਂ ਗਲਤ ਬਿਆਨੀ ਕੀਤੀ ਹੈ ਤੇ ਮੇਰੇ ਸਵਾਲਾਂ ਦਾ ਕੋਈ ਜਵਾਬ ਨਹੀਂ ਹੋਵੇਗਾ। ਖੁਸ਼ਕਿਸਮਤੀ ਉਸਨੇ ਆਪਣੇ ਥੱਲੇ ਫੋਨ ਨੰਬਰ ਵੀ ਲਿਖਿਆ ਸੀ, ਮੋਬਾਈਲ ਫੋਨ ਨੰਬਰ। ਮੈਂ ਕਿਹਾ ਹੁਣ ਮਸਲਾ ਹੱਲ ਹੋਵੇਗਾ, ਲਿਖ ਕੇ ਇਤਨੀ ਖੇਡ ਬਣ ਨਹੀਂ ਸਕਦੀ ਸੀ। ਫੋਨ ਕੀਤਾ, ਸੁਭਾਵਿਕ ਮੁਲਾਕਾਤ ਹੋ ਗਈ। ਮੈਂ ਉਹਨੂੰ ਆਖਿਆ, ਮੈਂ ਦਾਅਵੇ ਨਾਲ ਕਹਿੰਦਾ ਬਿਨਾਂ ਖਤਰੇ ਤੋਂ ਮਨ ਦੀ ਇਕਾਗਰਤਾ ਨਹੀਂ ਆਉਂਦੀ।
ਖਤਰੇ ਤੋਂ ਬਿਨਾਂ ਸਾਵਧਾਨੀ ਨਹੀਂ ਆਉਂਦੀ। ਇੱਥੋਂ ਉਸਨੇ ਗੱਲ ਪਕੜ ਲਈ, ਚਲੋ ਨਵਾਂ ਨਵਾਂ ਸਕੂਟਰ ਚਲਾਈਏ, ਕਾਰ ਚਲਾਈਏ, ਖਤਰਾ ਹੈ। ਤੇ ਨਵਾਂ ਨਵਾਂ ਹੁਣ ਚਲੋ ਵਾਹਿਗੁਰੂ ਸ਼ਬਦ ਦਾ ਜਪ ਕਰੀਏ, ਕਿਹੜੇ ਖਤਰੇ ਨੂੰ ਜਨਮ ਦਈਏ, ਪਹਿਲੇ ਇਹ ਦੱਸੋ, ਕਿਹੜਾ ਖਤਰਾ? ਮੈਂ ਉਸ ਨੂੰ ਆਖਿਆ, ਖਤਰੇ ਨੂੰ ਜਨਮ ਦੇਣ ਦੀ ਲੋੜ ਨਹੀਂ, ਖਤਰਾ ਤੇ ਬਣਿਆ ਹੋਇਆ ਹੈ, ਬਣਿਆ ਹੋਇਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਇਹ ਮਹਾਨ ਵਾਕ ਮੈਂ ਤੁਹਾਡੇ ਸਾਹਮਣੇ ਰੱਖਾਂ। ਮਹਾਰਾਜ ਕਹਿੰਦੇ ਨੇ, ਰੇ ਮਨ ਰਾਮ ਸਿਉ ਕਰ ਪ੍ਰੀਤ, ਏ ਮਨ, ਤੂੰ ਪੂਰਾ ਪਿਆਰ ਰਾਮ ਨਾਲ ਕਰ, ਪ੍ਰਭੂ ਨਾਲ ਕਰ। ਫਿਰ ਕਿਵੇਂ ਪਿਆਰ ਕਰਨਾ, ਤੁਸੀਂ ਢੰਗ ਦੱਸੋ। ਸਰਵਨ ਗੋਬਿੰਦ ਗੁਣ ਸੁਨੋ, ਅਰ ਗਾਓ ਰਸਨਾ ਗੀਤ। ਜ਼ਬਾਨ ਨਾਲ ਉਸ ਦੇ ਗੀਤ ਗਾ, ਉਸ ਦੇ ਨਾਮ ਦਾ ਉਚਾਰਨ ਕਰ, ਕੰਨਾਂ ਨਾਲ ਸੁਣ, ਤਾਂ ਕਿ ਉਚਾਰਨ ਕੀਤਾ ਹੋਇਆ ਤੇਰੇ ਮਨ ਦੇ ਚ ਜਾਵੇ, ਅੰਦਰ ਜਾਵੇ। ਮਨ ਦੇ ਚ ਜਾਵੇ ਤੋ ਇਕਾਗਰਤਾ ਚਾਹੀਦੀ ਹੈ, ਸਾਵਧਾਨੀ ਚਾਹੀਦੀ ਹੈ। ਤੇ ਸਾਵਧਾਨੀ ਤਾਂ ਹੁੰਦੀ ਹੈ ਕੋਈ ਖਤਰਾ ਹੋਵੇ, ਉਂਝ ਨਹੀਂ। ਤੋ ਮਹਾਰਾਜ ਕਹਿੰਦੇ ਨੇ, ਖਤਰਾ ਬਣਿਆ ਹੋਇਆ ਹੈ। ਕਾਲ ਬਿਆਲ ਜਿਉ ਪਰਿਓ ਡੋਲੇ, ਮੁਖ ਪਸਾਰੇ ਮੀਤ। ਕਾਲ ਦਾ ਸੱਪ, ਬਿਆਲ ਸੱਪ ਤੇਰੇ ਸਿਰ ਤੇ ਘੁੰਮ ਰਿਹਾ ਹੈ, ਘੁੰਮ ਰਿਹਾ ਹੈ। ਨਿਰਾ ਘੁੰਮਦਾ ਹੀ ਨਹੀਂ ਪਿਆ, ਉਹਨੇ ਮੂੰਹ ਵੀ ਅੱਡਿਆ ਹੋਇਆ ਹੈ। ਕਾਲ ਬਿਆਲ ਜਿਉ ਪਰਿਓ ਡੋਲੇ, ਮੁਖ ਪਸਾਰੇ ਮੀਤ। ਇਸ ਦਾ ਬੜਾ ਸੁੰਦਰ ਪ੍ਰਤੀਕ ਬਣਾਇਆ ਸੀ ਵਕਤ ਦੇ ਇੱਕ ਮਹਾਨ ਯੋਗੀ ਸ਼ਿਵ ਜੀ ਨੇ।